ਅੱਠ ਸਾਲ ਪਹਿਲਾਂ ਦੀਵਾਨ ਲੱਗੇ, ਉਹ ਸ਼ਰਾਬ ਪੀਂਦਾ ਸੀ, ਵੀ ਲਾ ਲੈਂਦਾ ਸੀ ਘੁੱਟ। ਉਹ ਇਦਾਂ ਦੀਵਾਨ ਚ ਆਇਆ, ਤਿੰਨ ਦਿਨ ਸੁਣਿਆ, ਤੀਜੇ ਦਿਨ ਕਹਿੰਦੇ ਅੰਮ੍ਰਿਤ ਛਕ ਗਿਆ। ਅੱਠ ਸਾਲ ਹੋ ਗਏ ਆ, ਕਹਿੰਦੇ ਅੱਜ ਤੱਕ ਉਹਨੇ ਮੁੜ ਕੇ ਉਧਰ ਨੂੰ ਮੂੰਹ ਨਹੀਂ ਕੀਤਾ। ਹੁਣ ਜ਼ਿੰਦਗੀ ਬਣ ਗਈ। ਤੇ ਇਸ ਗੱਲ ਦੀ ਉਮੀਦ ਹੈ, ਇਹ ਹੋ ਸਕਦਾ ਹੈ ਕਿ ਸੰਗਤ ਦੇ ਵਿੱਚ ਆਇਆ ਕੋਈ ਸੌ ਬੰਦਾ ਅੰਮ੍ਰਿਤ ਨੂੰ ਤਿਆਰ ਹੋਵੇ, ਕੋਈ ਸੌ ਦੋ ਸੌ ਘਰਾਂ ਦੇ ਵਿੱਚੋਂ ਨਸ਼ਾ ਨਿਕਲੇ, ਕੋਈ ਦੋ ਚਾਰ ਸੌ ਮਾਵਾਂ ਸੌਖੀਆਂ ਹੋ ਜਾਣ, ਦੋ ਚਾਰ ਸੌ ਭੈਣਾਂ ਦੇ ਪਤੀ ਛੱਡ ਦੇਣ ਸ਼ਰਾਬਾਂ, ਜ਼ਿੰਦਗੀ ਬਦਲੇ, ਦੋ ਚਾਰ ਸੌ ਬੱਚੇ ਜਿਨ੍ਹਾਂ ਦੇ ਡੈਡੀ ਸ਼ਰਾਬ ਛੱਡ ਦਵੇ। ਇਹ ਤਾਂ ਹੋਣਾ ਮਾਹੌਲ ਬਣਿਆ। ਤੇ ਮਾਹੌਲ ਕਿਹਨੇ ਬਣਾਇਆ? ਆ ਸਟੇਜ ਵਾਲੇ ਸਾਜੀਆਂ ਨੇ। ਅਸੀਂ, ਤੁਸੀਂ, ਸਤਿਗੁਰੂਆਂ ਦਾ ਪ੍ਰਕਾਸ਼ ਹੋਇਆ, ਪ੍ਰਬੰਧਕਾਂ ਨੇ ਪ੍ਰਬੰਧ ਕੀਤਾ, ਖਰਚਾ ਕੀਤਾ, ਇੰਤਜ਼ਾਮ ਕੀਤਾ, ਤਾਂ ਜਾ ਕੇ ਮਾਹੌਲ ਬਣਿਆ। ਉਹ ਮਾਹੌਲ ਦੇ ਉੱਤੇ ਵਾਈਬ੍ਰੇਸ਼ਨ ਇਦਾਂ ਦੀ ਔਰਾ ਬਣ ਗਿਆ ਤੇ ਕੋਈ ਬੰਦਾ ਉਸ ਔਰੇ 'ਚ ਵੜਿਆ, ਉਹਨੇ ਨਸ਼ਾ ਛੱਡਤਾ। ਇਹਦੇ ਵਿੱਚ ਫਿਰ ਯੋਗਦਾਨ ਕਿਹਦਾ ਹੋਇਆ? ਪ੍ਰਬੰਧਕਾਂ ਦਾ ਵੀ ਹੋਇਆ, ਪੰਡਾਲ ਲਾਉਣ ਵਾਲਿਆਂ ਦਾ ਵੀ ਹੋਇਆ, ਆਹ ਸਟੇਜ ਵਾਲਿਆਂ ਦਾ ਵੀ ਹੋਇਆ, ਗੁਰੂ ਸਾਹਿਬ ਤੇ ਹੈ ਹੀ ਹੈ ਨੇ, ਤੇ ਜਿੰਨੇ ਤੁਸੀਂ ਬੈਠੇ ਹੋ ਤੁਹਾਡਾ ਵੀ ਵਿੱਚ ਹਿੱਸਾ ਪੈ ਗਿਆ। ਮਾਹੌਲ ਬਣਾਉਣ 'ਚ ਹਿੱਸਾ ਪਾਓ, ਯੋਗਦਾਨ ਪਾਓ ਵੀ ਅਸੀਂ ਇਹ ਮਾਹੌਲ ਬਣੇਗਾ ਤੇ ਕੋਈ ਨਾ ਕੋਈ, ਕੀ ਪਤਾ ਲੱਗਦਾ ਕਿਹੜੇ ਬੰਦੇ ਦੇ ਉੱਤੇ ਕਦੋਂ ਮਿਹਰ ਹੋ ਜਾਣੀ। ਸੰਗਤ ਵਿੱਚ ਆ ਗਈ ਜ਼ਿੰਦਗੀ ਬਦਲਦੀ। ਮੈਂ ਵੀ ਕਿੰਨੀ ਵਾਰ ਸੁਣਾਇਆ ਹੈ ਵੀ ਮੈਂ ਦੀਵਾਨ ਸੁਣਨ ਗਿਆ ਸੀ, ਐਦਾਂ ਐਦਾਂ ਥੱਲੇ ਬੈਠਾ ਸੀ ਤੇ ਬੈਠੇ ਨੇ ਇੱਕ ਧਾਰਨਾ ਸੁਣੀ ਸੀ ਤੇ ਜ਼ਿੰਦਗੀ ਬਦਲ ਗਈ। ਸਾਰੇ ਟੱਬਰ 'ਚ ਮੈਂ ਇਕੱਲੇ ਨੇ ਸਭ ਤੋਂ ਪਹਿਲਾਂ ਅੰਮ੍ਰਿਤ ਛਕਿਆ ਸੀ। ਤੇ ਮੇਰੇ ਛਕਣ ਤੋਂ ਬਾਅਦ ਹੌਲੀ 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 ਕਿੰਨੇ ਪਰਿਵਾਰਾਂ ਨੇ ਛਕਿਆ, ਫਿਰ ਤੇ ਲੱਖਾਂ ਹੀ ਪਰਿਵਾਰਾਂ ਨੇ ਵੀ ਛਕਿਆ। ਸਤਾਈ ਸਾਲ ਮੈਂ ਪ੍ਰਚਾਰ ਕਰਦਿਆਂ ਨੂੰ ਹੋ ਗਏ ਆ, ਇਕੱਤੀ ਸਾਲ ਅੰਮ੍ਰਿਤ ਛਕੇ ਨੂੰ ਹੋ ਗਏ ਆ, ਤੇ ਕਿੰਨੇ ਲੋਕਾਂ ਦੀ ਜ਼ਿੰਦਗੀ ਬਦਲੀ ਫਿਰ। ਪਰ ਇੱਕ ਚੀਜ਼ ਨੇ ਜ਼ਿੰਦਗੀ 'ਚ ਚੇਂਜ ਲਿਆਂਦੀ, ਤੇ ਉਹ ਇੱਕ ਸਮਾਂ ਕੀ ਪਤਾ ਕਿਹੜਾ ਹੁੰਦਾ ਹੈ, ਮਾਹੌਲ ਹੁੰਦਾ ਹੈ। satsang ਦੀਆਂ ਹੀ ਘੜੀਆਂ ਹੁੰਦੀਆਂ। ਬਹੁਤੇ ਬੰਦੇ ਸਾਡੇ 'ਚ satsang ਨਾਲ ਹੀ ਬਦਲੇ ਆ। ਜਿੰਨਾਂ ਜਿੰਨਿਆਂ ਦੇ ਕੋਈ ਸੁਧਾਰ ਹੋਇਆ ਸੰਗਤ 'ਚ ਆ ਕੇ ਹੀ ਹੁੰਦਾ। ਤੇ ਜਦੋਂ ਕਦੇ ਇਦਾਂ ਦਾ ਮਾਹੌਲ ਬਣੇ, ਉਹ ਹਿੱਸਾ ਪਾਈਦਾ ਹੈ, ਪਾਪਾਂ ਦੇ ਭਾਗੀ ਨਹੀਂ ਬਣੀਦਾ, ਸਗੋਂ ਯੋਗਦਾਨ ਪਾਈਦਾ ਵੀ ਜੁੜੇ ਕੋਈ ਕੋਈ ਚੰਗਾ ਗੁਰ। ਇੱਕ ਇੱਕ ਹੈ ਨਕਲੀ ਗੁਰਸਿੱਖੀ ਨਾਲ ਜੁੜਿਆ, ਦਿਖਾਵੇ ਦੀ ਸਿੱਖੀ, ਮਾਰ ਲੈ, ਵੱਢ ਲੈ, ਕੁੱਟ ਲੈ, ਆਹੀ ਕੁਝ ਚੱਲੀ ਜਾਂਦਾ, ਮਾਰ ਦਿਆਂਗੇ, ਵੱਢ ਦਿਆਂਗੇ, ਮਾਰ ਦਿਆਂਗੇ, ਵੱਢ ਦਿਆਂਗੇ। ਇਹ ਵੀ ਸਿੱਖੀ ਬਣੀ ਫਿਰਦੀ ਸਾਡੇ 'ਚ। ਪਰ ਸਿੱਖੀ ਪਿਆਰ ਦਾ ਨਾਂ ਹੈ। ਸਿੱਖੀ ਜੇ ਗੁਰਸਿੱਖੀ ਆਈ ਤੇ ਫਿਰ ਵਾਤਾਵਰਣ ਦਾ ਪਿਆਰ ਵੀ ਆਊ। ਜੇ ਗੁਰਸਿੱਖੀ ਆਈ ਤੇ ਪਵਨ ਗੁਰੂ ਪਾਣੀ ਪਿਤਾ ਵਾਲਾ ਕੰਮ ਵੀ ਆਊ। ਜੇ ਗੁਰਸਿੱਖੀ ਆਈ ਤੇ ਮਾਂ ਪਿਓ ਦਾ ਸਤਿਕਾਰ ਵੀ ਆਊ। ਗੁਰਸਿੱਖੀ ਆਈ ਤੇ ਤੇਰਾ ਪੜ੍ਹਨ ਨੂੰ ਵੀ ਜੀ ਕਰਨਾ ਹੈ। ਜੇ ਗੁਰਸਿੱਖੀ ਆਈ ਤੇ ਆਂਢੀਆਂ ਗਵਾਂਢੀਆਂ ਸਭ ਦਾ ਭਲਾ ਸੋਚੇਗਾ, ਤੇਰੇ ਅੰਦਰ ਦੇਸ਼ ਦਾ ਵੀ ਪਿਆਰ ਪੈਦਾ ਹੋਏਗਾ, ਸਾਰਿਆਂ ਦੀ ਕਦਰ ਕਰੇਗਾ। ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਣ। ਸਾਰੇ ਮਿੱਤਰ ਨੇ ਮੇਰੇ, ਮੇਰੇ ਦੋ ਚਾਰ ਮਿੱਤਰ ਨਹੀਂ, ਸਾਰੇ ਮਿੱਤਰ ਨੇ। ਸਾਰੀਆਂ ਮਾਵਾਂ ਮੇਰੀਆਂ ਮਾਂ ਵਰਗੀਆਂ ਹੀ ਐ, ਸਾਰੀਆਂ ਭੈਣਾਂ ਮੇਰੀਆਂ ਮੇਰੀ ਭੈਣ ਵਰਗੀਆਂ ਹੀ ਐ। ਇਹ ਭਾਵਨਾ ਮਨ ਵਿੱਚ ਪੈਦਾ ਹੋਏਗੀ। ਜੇ ਗੁਰਸਿੱਖੀ ਆਈ ਤੇ ਕਿੰਨਾ ਕੁਝ ਆ ਜਾਣਾ। ਤੇ ਭਰਾਵੋ, ਜੇ ਗੁਰਸਿੱਖੀ ਨਹੀਂ, ਪੁੱਠੇ ਸਿੱਧੇ ਪਾਸੇ ਪੈ ਗਏ, ਜ਼ਿੰਦਗੀ ਬਰਬਾਦ ਹੋਣੀ ਹੈ। ਤੇ ਆਹ ਇੱਕ ਮਾਹੌਲ ਹੈ, ਇੱਕ ਸਮਾਂ ਹੈ ਜਦੋਂ ਗੁਰਸਿੱਖੀ ਆਉਂਦੀ ਹੈ। ਉਹ ਜਿਵੇਂ ਕਹਿੰਦੇ ਹੁੰਦੇ ਆ ਨਾ, ਅਖੇ diwali ਨੂੰ ਬੂਹੇ ਖੁੱਲੇ ਰੱਖੋ, ਮਾਤਾ ਆਉਂਦੀ ਹੈ, ਕਹਿੰਦੇ ਨੇ ਨਾ, ਕਿਸੇ ਦੀ ਸ਼ਰਧਾ ਹੈ। ਚਲੋ ਮੈਂ ਕਿ ਉਹਦੇ ਤੇ ਸਵਾਲ ਨਹੀਂ ਕਰਦਾ ਵੀ ਮਾਤਾ ਲਕਸ਼ਮੀ ਮਾਤਾ diwali ਵਾਲੇ ਦਿਨ ਆਉਂਦੀ ਹੈ ਕਿ ਨਹੀਂ ਆਉਂਦੀ, ਇਹ ਵਿਸ਼ੇ ਤੇ ਨੂੰ ਸਾਈਡ ਤੇ ਰਹਿਣ ਦਿਓ, ਉਹ ਜਾਣਨ ਜਿਨ੍ਹਾਂ ਦੇ ਆਉਂਦੀ ਹੈ। ਅਸੀਂ ਤੇ ਅੱਜ ਤੱਕ ਇਹੀ ਵੇਖਿਆ ਵੀ ਮਿਹਨਤ ਕਰਕੇ ਆਉਂਦੀ ਹੈ, ਘਾਲਣਾ ਘਾਲ ਕੇ ਆਉਂਦੀ ਹੈ, ਪੜ੍ਹਾਈਆਂ ਕਰਕੇ ਆਉਂਦੀ ਹੈ। ਅਸੀਂ ਤੇ ਇਹੀ ਸੁਣਿਆ, ਜੇ ਬੂਹੇ ਖੁੱਲੇ ਰੱਖ ਲਈਏ, ਇਹ ਜ਼ਰੂਰ ਹੈ ਵੀ ਕੋਈ ਚੱਕ ਕੇ ਹੀ ਨਾ ਲੈ ਜੇ ਜਿਹੜੀ ਅੰਦਰ ਪਈ ਹੈ ਮਾੜੀ ਮੋਟੀ। ਦਰਵਾਜ਼ੇ ਅੱਜ ਕੱਲ ਖੁੱਲੇ ਰਹਿ ਜਾਣ, ਲੋਕ ਖੁੱਲੇ ਰਹਿ ਜਾਣ, ਚੋਰ ਤੇ ਫਿਰਦੇ ਲਾਲਾ ਲਾਲਾ ਕਰਦੇ ਇੱਥੇ। ਜਿੰਨੀਆਂ ਚੋਰੀਆਂ ਛੱਡਦੇ ਬਲਬ ਨਹੀਂ ਤੇ ਬੂਹਾ ਖੁੱਲਾ ਛੱਡ ਲਿਆ, ਇਹ ਨਾ ਨਾ ਹੋਵੇ ਵੀ ਜਿਹੜੀ ਅੰਦਰ ਵਾਲੀ ਉਹ ਵੀ ਚਲੀ ਜਾਏ। ਵੀ diwali ਅੱਗੇ ਆ ਹੀ ਰਹੀ ਹੈ, ਮੌਸਮ ਬਦਲ ਰਹੇ ਨੇ। ਤੇ ਗੁਰਮੁਖੋ, ਇਹ ਤੇ ਰੱਬ ਜਾਣੇ ਮਾਇਆ ਲਕਸ਼ਮੀ ਉਦਣ ਆਉਣੀ ਕਿ ਨਹੀਂ ਆਉਣੀ, ਪਰ ਆਹ ਗੱਲ ਪੱਕੀ ਹੈ, ਆਹ ਜਿਹੜਾ satsang ਦਾ ਮਾਹੌਲ ਹੁੰਦਾ ਹੈ, ਇਹ ਗੁਰਸਿੱਖੀ ਹੈ ਜਿਹਨੇ ਕਈਆਂ ਦੇ ਹਿਰਦਿਆਂ 'ਚ ਆਉਣਾ ਹੀ ਆਉਣਾ। ਇਹ ਪੱਕੀ ਗੱਲ ਹੈ, ਕਲਗੀਧਰ ਪਾਤਸ਼ਾਹ ਦਾ ਪਿਆਰ ਆਪਣੇ ਅੰਦਰ ਆਉਣਾ ਹੀ ਆਉਣਾ ਹੈ। ਪਰਸੋਂ ਅੰਮ੍ਰਿਤ ਸੰਚਾਰ ਕੁਰਸ਼ੇਤਰ ਹੋਇਆ, ਗੁਰਸਿੱਖੀ ਆਈ ਹੈ ਕਈ ਘਰਾਂ 'ਚ। ਇੱਥੇ ਅੰਮ੍ਰਿਤ ਦਾ ਬਾਟਾ ਪਰਸੋਂ ਤਿਆਰ ਹੋਊਗਾ, ਕਈਆਂ ਦੇ ਘਰਾਂ 'ਚ ਸਿੱਖੀ ਆਉਣੀ ਹੈ। ਸਾਡੇ ਵਿੱਚੋਂ ਹੀ ਹੋਣਗੇ ਜਿਹਨੇ ਕਹਿਣਾ ਮੈਂ ਛਕ ਲੈਣਾ, ਲੈ ਅੱਜ ਤੋਂ ਛੱਡਿਆ ਸਾਰਾ ਕੁਝ, ਮੈਂ ਸ਼ਰਾਬ ਨਹੀਂ ਪੀਂਦਾ, ਮੈਂ ਅੱਜ ਤੋਂ ਬਾਅਦ ਗੁਰੂ ਦਾ, ਮੈਂ ਤਿਆਰ ਹਾਂ। ਕੁੱਤੇ ਦੇ ਗਲ ਵਿੱਚ ਪਟਾ ਪਾਇਆ ਹੁੰਦਾ ਹੈ। ਆ ਸਰਕਾਰ ਕਹਿੰਦੀ, ਸੁਪਰੀਮ ਕੋਰਟ ਕਹਿੰਦਾ ਹੈ, ਓਏ ਕੁੱਤੇ ਆਪਣੇ ਆਪਣੇ ਜਿਹੜੇ ਨੇ ਇਹਨਾਂ ਦੇ ਗਲਾਂ 'ਚ ਪਟੇ ਪਾ ਲਓ, ਨਹੀਂ ਤੇ ਮਾਰ ਦਿੱਤੇ ਜਾਣਗੇ ਜਿਹੜੇ ਫਾਲਤੂ ਤੁਰੇ ਫਿਰਦੇ ਆ। ਉਹ ਕਹਿੰਦੇ ਇਹ ਕੁੱਤਾ ਕੁੱਤਾ ਕਹਿੰਦਾ ਮੈਂ ਕਿਸੇ ਦਾ ਹੈਗਾ। ਤੇ ਅਸੀਂ ਕਹਿੰਦੇ ਆ ਅਸੀਂ ਕਿਰਪਾਨਾਂ ਪਾਈਆਂ, ਅਸੀਂ ਨਿਸ਼ਾਨੀ ਹੈ, ਸੰਧੂਰ ਲਾਇਆ ਬੀਬੀ ਨੇ, ਕਹਿੰਦੀ ਮੈਂ ਕਿਸੇ ਦੀ ਹੈਗੀ ਆ। ਚੂੜਾ ਪਾਇਆ ਬੀਬੀ ਨੇ, ਨਿਸ਼ਾਨੀ ਹੈ ਮੈਂ ਕਿਸੇ ਦੀ ਹੈਗੀ ਆ। ਅਸੀਂ ਆ ਗਾਤਰੇ ਪਾਏ ਐ, ਅਸੀਂ ਕਲਗੀਆਂ ਵਾਲੇ ਦੇ ਹੈਗੇ ਆ। ਸਾਨੂੰ ਨਾ ਕਹਿ ਦੀ ਕਿਤੇ ਵੀ ਆ ਜਾ ਇੱਧਰ ਨੂੰ, ਅਸੀਂ ਨਹੀਂ ਜਾਣ ਵਾਲੇ।
ਅਸੀਂ ਜੋ ਮਰਜ਼ੀ ਹੋਵੇ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਰੱਜ ਕੇ ਰਿਸਪੈਕਟ ਕਰਦੇ ਹਾਂ। ਜਿੱਥੇ ਕੋਈ ਲੱਗਾ ਹੈ ਰੱਜ ਕੇ ਲੱਗਿਆ ਰਵੇ, ਰੱਜ ਕੇ ਰਿਸਪੈਕਟ ਕਰਦੇ ਹਾਂ। ਜਿੱਥੇ ਕੋਈ ਲੱਗਾ ਹੈ ਰੱਜ ਕੇ ਲੱਗਿਆ ਰਵੇ, ਜੁੜਿਆ ਰਵੇ, ਖੁਸ਼ ਰਵੇ। ਜਿਹਨੂੰ ਜਿੱਥੇ ਖੁਸ਼ੀ ਮਿਲਦੀ ਹੈ, ਜਿੱਥੇ ਪੈਦਾ ਹੋਇਆ, radha radha ਕਰ, ਪਿਆਰ ਨਾਲ ਕਰੀ, ਦਿਖਾਵਾ ਨਾ ਕਰੀ। ਕ੍ਰਿਸ਼ਨ ਕ੍ਰਿਸ਼ਨ ਕਰ, ਪਿਆਰ ਨਾਲ ਕਰੀ, ਦਿਖਾਵਾ ਨਾ ਕਰੀ। ram ram ਜਪਿਆ ਕਰ, ਦਿਖਾਵਾ ਨਾ ਕਰੀ, ਜ਼ਿੰਦਗੀ ਨੂੰ ਸਵਾਰੀ। ਤੇ ਅਸੀਂ ਜੇ ਸਿੱਖਾਂ ਘਰ ਜੰਮੇ ਆ, ਦਾਦਾ ਸਿੱਖ, ਪੜਦਾਦਾ ਸਿੱਖ, ਦਾਦੇ ਦਾ ਦਾਦਾ ਸਿੱਖ, ਸਾਰਿਆਂ ਦੇ ਨਾਵਾਂ ਨਾਲ ਸਿੰਘ ਲੱਗਿਆ, ਤੇ ਸਾਡੀ ਫਿਰ ਨਿਸ਼ਾਨੀ ਇਹੋ ਹੀ ਬਣਦੀ ਹੈ ਕਿ ਅਸੀਂ ਗੁਰੂ ਦੇ ਆ, ਅਸੀਂ ਕਲਗੀਆਂ ਵਾਲੇ ਦੇ ਪੁੱਤ ਆ। ਪਰ ਪਿਆਰ ਕਰਨਾ ਸਾਰਿਆਂ ਨੂੰ, ਨਫ਼ਰਤ ਨਹੀਂ, ਵੈਰ ਨਹੀਂ। ਤੂੰ ਕੁਛ ਨਹੀਂ ਲੱਗਦਾ, ਤੈਨੂੰ ਪਤਾ ਹੀ ਕੱਖ ਨਹੀਂ, ਸਾਨੂੰ ਸਾਰਾ ਪਤਾ ਹੈ। ਇੱਥੇ ਪ੍ਰੋਬਲਮ ਪੈਂਦੀ ਹੈ ਜਦੋਂ ਈਗੋ ਖੜੀ ਹੋ ਜਾਂਦੀ, ਹੰਕਾਰ ਖੜਾ ਹੋ ਜਾਂਦਾ, ਆਪਣੇ ਆਪ ਨੂੰ ਸਾਰੀ ਦੁਨੀਆ ਤੋਂ ਵੱਖਰਾ ਸਮਝਦੇ ਆ, ਉਦੋਂ ਪ੍ਰੋਬਲਮ ਪੈਂਦੀ ਹੈ। ਭਾਈ ਗੁਰਸਿੱਖੀ, ਗੁਰਸਿੱਖੀ ਦੀ ਗੱਲ ਨਹੀਂ, ਧਰਮ ਕੋਈ ਵੀ ਤੋੜਨਾ ਨਹੀਂ ਸਿਖਾਉਂਦਾ, ਜੋੜਦੇ ਨੇ ਧਰਮ। ਤੋੜਦੇ ਤੇ ਨਫ਼ਰਤ ਫੈਲਾਉਣ ਵਾਲੇ ਲੋਕ ਹੁੰਦੇ ਆ। ਕੁਝ ਬੰਦੇ ਹੁੰਦੇ ਆ ਜਿਹੜੇ ਸਮਾਜਾਂ ਦੇ ਵਿੱਚ ਨਫ਼ਰਤ ਫੈਲਾਉਂਦੇ ਆ। ਸਿੱਖਾਂ 'ਚ ਵੀ ਨਫ਼ਰਤ ਫੈਲਾਉਣ ਵਾਲੇ ਹੈਗੇ ਆ, ਹਿੰਦੂਆਂ 'ਚ ਵੀ ਹੈਗੇ ਆ, ਮੁਸਲਮਾਨਾਂ 'ਚ ਵੀ ਹੈਗੇ ਆ। ਨਫ਼ਰਤ ਫੈਲਾਉਣ ਵਾਲੇ ਥੋੜੇ ਜਿਹੇ ਬੰਦੇ ਹੁੰਦੇ ਆ, ਪਰ ਧਰਮ ਨਹੀਂ ਤੋੜਦੇ, ਧਰਮ ਤੇ ਜੋੜਦੇ ਆ, ਸਾਨੂੰ ਪਿਆਰ ਸਿਖਾਉਂਦੇ ਆ। ਤੇ ਜੇ ਵੀਰਾ ਘਰ 'ਚ ਗੁਰਸਿੱਖੀ ਆਈ ਤੇ ਬੜਾ ਕੁਝ ਨਾਲ ਆਉਣਾ, ਇਕੱਲੀ ਨਹੀਂ ਆਉਂਦੀ।